ਦੋਸਤੋ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਹੋਰ ਠੀਕ ਹੋ? ਆ ਵੀਡੀਓ ਥੋੜੀ ਜਿਹੀ ਧਿਆਨ ਨਾਲ ਸੁਣ ਲਿਓ ਬਈ, ਧਿਆਨ ਨਾਲ ਸੁਣ ਲਿਓ। ਕਈ ਵੀਰ ਕਹਿੰਦੇ ਹੁੰਦੇ ਆ ਬਈ ਗਰਮੀ ਦੇ ਵਿੱਚ ਖੁਰਾਕ, ਹਨਾ, ਗਰਮੀ ਦੇ ਵਿੱਚ ਖੁਰਾਕ ਨਜਾਇਜ਼ ਪਾਉਣੀ ਉਹ ਵੀ ਮਾੜੀ ਆ। ਜੇ ਗਰਮੀ 'ਚ ਕਈ ਵੀਰ ਤੇਲ ਘਿਓ ਦੇਣ ਲੱਗ ਜਾਂਦੇ, ਉਹ ਵੀ ਮਾੜਾ ਬੱਕਰੀਆਂ ਵਾਸਤੇ, ਬੱਕਰਿਆਂ ਵਾਸਤੇ। ਪਾਣੀ ਜ਼ਰੂਰ ਪਿਆ ਸਕਦੇ ਹੋ ਜਿੰਨੇ ਪਿਆ ਸਕੋ ਆਪਦਾ, ਹਨਾ। ਪਾਣੀ ਨਾਲ ਬਸ ਇੱਕ ਤੁਹਾਡੇ ਜ਼ਰੂਰ ਦਿੱਕਤ ਰਹੂਗੀ ਬਾੜੇ ਦੇ ਵਿੱਚ, ਬੱਕਰੀ ਮੂਤ ਵੱਧ ਕਰੂਗੀ ਤੇ ਥੱਲੇ ਚੱਕੜ ਚਕੌੜ ਵੱਧ ਰਹੂਗਾ, ਠੀਕ ਹੈ। ਚਲੋ ਬੌਕਰ ਲਾ ਦਿਆ ਕਰੋ, ਐਡੀ ਗੱਲ ਨਹੀਂ ਹੁੰਦੀ। ਜੇ ਕੋਈ ਖਾਣਗੀਆਂ ਪੀਣਗੀਆਂ ਤਾਂ ਬਈ ਮੂਤਣਗੀਆਂ ਵੀ ਤੇ ਮਿੰਗਣਾ ਵੀ ਕਰਨਗੀਆਂ, ਪਿਸ਼ਾਬ ਵੀ ਕਰਨਗੀਆਂ, ਠੀਕ ਆ। ਆਹ ਵੇਖੋ ਜੀ ਹੁਣ ਬੱਕਰਾ ਮੂਤੀ ਦਾ, ਇਹਨਾਂ ਨੇ ਆਹੀ ਕੰਮ ਤਾਂ ਕਰਨਾ। ਬਾਕੀ ਜਗ੍ਹਾ ਜਿੱਥੇ ਰੱਖ ਰੱਖ ਰਖਾਵ ਬਹਿਣਾ ਕਰਨਾ ਇਹਨਾਂ ਨੇ, ਆਪੇ ਸਾਫ਼ ਜਗ੍ਹਾ 'ਚ ਹੀ ਬਹਿਣਾ ਹੁੰਦਾ। ਬਸ ਇੰਨਾ ਧਿਆਨ ਨਾਲ ਰੋਜ਼ ਦੇ ਟੋਏ ਖੱਡੇ ਸਾਫ਼ ਕਰ ਦਿਆ ਕਰੋ, ਇਹ ਸਭ ਤੋਂ ਬੈਸਟ ਹੈ। ਤੇ ਰਹਿ ਗਈ ਗੱਲ ਬਾਈ ਖੁਰਾਕ ਦੀ। ਕਈ ਵੀਰ ਕਹਿ ਦਿੰਦੇ ਆ ਬਾਈ ਖੁਰਾਕ ਬੱਕਰੀਆਂ ਤੁਸੀਂ ਲਿੱਸੀਆਂ ਕਰੀ ਬੈਠੇ ਹੋ, ਜਿਵੇਂ ਉਹ ਬੱਕਰੀ ਦੇ ਕੋਲ ਪਸਲੀਆਂ ਦੇਖੀ ਜਾਂਦੀਆਂ, ਠੀਕ ਹੈ। ਇਹਨਾਂ ਦਾ ਸੂਆ ਵੀ ਦੇਖਿਆ ਕਰੋ ਵੀਰੇ, ਪਿੱਛੋਂ ਵੀਡੀਓ ਚੱਕ ਕੇ ਦੇਖਿਆ ਕਰੋ, ਸੂਆ ਦੇਖਿਆ ਕਰੋ ਵੀ ਬੱਕਰੀਆਂ ਕਮੀ ਸੀ। ਆਪਾਂ ਊਂ ਨਹੀਂ ਕਹਿੰਦੇ ਹੁੰਦੇ ਫਲਾਨੇ ਤੋਂ ਤਕੜੀਆਂ, ਧਿਉਂਕੇ ਤੋਂ ਤਕੜੀਆਂ, ਉਹ ਆ ਵੋ ਆ, ਉਹ ਗੱਲਾਂ ਨਹੀਂ ਕਹਿੰਦੇ, ਆਪਾਂ ਗੱਲਾਂ ਸਮਝਾਉਂਦੇ ਤੁਹਾਨੂੰ। ਹੁਣ ਜੇ ਅੱਜ ਦੀ ਘੜੀ ਬੱਕਰੀਆਂ ਖਾਲੀ ਨੇ ਬਾਈ, ਇਹ ਕ੍ਰਾਸ ਹੋਈਆਂ, ਕੋਈ ਪੰਦਰਾਂ ਦਿਨਾਂ ਦੀ ਹੈ, ਕੋਈ ਮਹੀਨੇ ਦੀ ਹੈ। ਜੇ ਬੱਕਰੀ ਨੂੰ ਨਜਾਇਜ਼ ਖੁਰਾਕ ਚੱਕ ਦਿੰਦੇ ਆ, ਬੱਕਰੀ ਮਸਤੇਮਾ ਖਾ ਜਾਂਦੀ ਹੈ, ਕਈ ਹੀਟ ਵੀ ਨਹੀਂ ਕੱਢਦੀ, ਉਹ ਵੀ ਗੱਲਾਂ ਬਹੁਤ ਆ ਜਾਂਦੀਆਂ। ਪਰ ਜੋ ਮੈਂ ਤੁਹਾਨੂੰ ਮੇਨ ਗੱਲ ਦੱਸ ਰਿਹਾ ਵੀ ਬੱਕਰੀ ਹੈ ਚਾਹੇ ਬੱਕਰਾ ਹੈ, ਗਰਮੀ ਦੇ ਵਿੱਚ ਜੋ ਵੀ ਖੁਰਾਕ ਦਿਓ ਨਾਰਮਲ ਦਿਓ, ਪਾਣੀ ਪਿਆ ਸਕਦੇ ਆ। ਕਈ ਵੀਰ ਤੇਲ ਦੇਸੀ ਘਿਓ ਦੇਣ ਬਹਿ ਜਾਂਦੇ ਸਾਡੀ ਬੱਕਰੀ ਗਰਮੀ ਨਾਲ ਤਾਂ ਬਾਈ ਉਹੀ ਲਿੱਸਾ ਹੁੰਦਾ ਹੀ ਹੈ ਜਾਨਵਰ। ਗਾਂਹ ਮੱਛਰ ਆਉਣਾ, ਮੱਛਰ ਨਾਲ ਵੀ ਜਾਨਵਰ ਨੇ ਲਿੱਸਾ ਪੈਣਾ। ਆਹ ਡੂਢ ਮਹੀਨਾ ਨਜਾਇਜ਼ ਖੁਰਾਕ ਪਾਉਣ ਦਾ ਕੋਈ ਤੁੱਕ ਨਹੀਂ, ਜਾਨਵਰ ਤੰਦਰੁਸਤ ਰੱਖੋਗੇ। ਖੁਰਾਕ ਨਾਲ ਪਤਾ ਕੀ ਚੱਕਰ ਬਣਦਾ? ਖੁਰਾਕ ਨਾਲ ਚੱਕਰ ਇਹ ਬਣਦਾ, ਤੁਹਾਡੇ ਬੱਕਰੀਆਂ ਤੇ ਚਰਬੀ ਚੜੂਗੀ। ਆਪਾਂ ਨੂੰ ਪਤਾ ਹੀ ਆ ਪਸ਼ੂ ਕੋਈ ਵੀ ਆ, ਚਰਬੀ ਚੜੂ। ਜਦੋਂ ਚਰਬੀ ਚੜੂਗੀ, ਆਪਣੇ ਬੰਦਿਆਂ ਤੇ ਲਾ ਲਓ, ਬੰਦਿਆਂ ਤੇ ਚਰਬੀ ਚੜੀ ਹੁੰਦੀ ਆ, ਖੁਰਾਕ ਜਿਹੜਾ ਬੰਦਾ ਖਾਂਦਾ ਉਹ ਗਰਮੀ 'ਚ ਤੁਰਿਆ ਨਹੀਂ ਜਾਂਦਾ। ਤੇ ਜਿਹੜਾ ਬੰਦਾ ਚਟਨੀ ਨਾਲ ਰੋਟੀ ਖਾਂਦਾ ਉਹ ਸਾਰਾ ਦਿਨ ਭੱਜਿਆ ਫਿਰੂਗਾ, ਠੀਕ ਹੈ, ਉਹ ਸਾਰਾ ਦਿਨ ਭੱਜਿਆ ਫਿਰੂਗਾ। ਮੈਂ ਤੁਹਾਨੂੰ ਉਹੀ ਗੱਲ ਦੱਸਦਾ, ਖੁਰਾਕ ਰੱਖੋ ਨਾਰਮਲ, ਚਰਬੀ ਨਾ ਚੜ੍ਹੇ ਜਾਨਵਰ ਤੇ, ਮਸਲ ਗੇਨ ਹੋਈ ਜਾਣ, ਨਾਰਮਲ ਜਿਹੀ ਖੁਰਾਕ ਰੱਖੋ, ਹਰਾ ਚਾਰਾ ਪਾਓ, ਜੰਤਰ ਪਾਓ ਕੁਤਰ ਕੇ, ਸਭ ਤੋਂ ਬੈਸਟ ਹੈ। ਗਰਮੀਆਂ ਦੇ ਵਿੱਚ ਖੁੱਲ੍ਹੀਆਂ ਛੱਡ ਲਓ, ਸਭ ਤੋਂ ਬੈਸਟ ਹੈ। ਚਰਾਈ ਕਰਾਉਂਦੇ ਵੀ ਚਰਾਈ ਕਰਾ ਲਓ, ਸਭ ਤੋਂ ਬੈਸਟ ਹੈ। ਅੱਜ ਦੀ ਘੜੀ ਇਹਨਾਂ ਨੂੰ ਛੋਲੇ ਵੜੇਵੇਂ ਪਾਉਣੇ ਆ, ਜਿੱਥੇ ਆਪਾਂ ਸੌ ਪਰਸੈਂਟ ਪਾਉਣੇ ਆ ਉੱਥੇ ਤੀਹ ਚਾਲੀ ਪਰਸੈਂਟ ਪਾਈ ਚਲੋ, ਬਹੁਤ ਆ ਵੀ ਇਹ ਤੰਦਰੁਸਤ ਰਹਿਣ। ਜਿਵੇਂ ਮੌਸਮ ਸਹੀ ਆਊਗਾ, ਜਦੋਂ ਪਤਾ ਲੱਗ ਗਿਆ ਵੀ ਹੁਣ ਆਪਾਂ ਨੂੰ ਵੀ ਸੌਖਾ ਸਾਹ ਆਉਂਦਾ, ਫਿਰ ਚੱਕ ਦੋ ਖੁਰਾਕ, ਕੋਈ ਐਡਾ ਇਸ਼ੂ ਨਹੀਂ ਹੁੰਦਾ, ਫਿਰ ਚੱਕ ਦੋ, ਫਿਰ ਐਡੀ ਗੱਲਬਾਤ ਨਹੀਂ ਹੁੰਦੀ ਗੀ, ਠੀਕ ਆ, ਫਿਰ ਨਹੀਂ ਐਡੀ ਗੱਲਬਾਤ ਹੁੰਦੀ। ਤੇ ਹੁਣ ਆਹ ਸੁਲਤਾਨ ਦੇਖ ਲਓ, ਕੰਨ ਕੁੰਨ ਸਾਰਿਆਂ ਨੇ ਲਬੇੜ ਲਏ। ਇਹ ਹਕੀਕਤ ਆ ਜਿਹੜੀ ਮੈਂ ਤੁਹਾਨੂੰ ਵੀਡੀਓ ਬਣਾਈ ਹੈ ਨਾ, ਇਹ ਲਾਈਵ ਹੈ, ਇਹ ਸਮਾਈ ਲਾਈਵ ਹੈ। ਆ ਜਿਹੜੇ ਟੋਏ ਖੱਡੇ ਮੂਤ ਪਿਆ, ਇਹ ਵੀ ਲਾਈਵ ਹੈ। ਕਈ ਵੀਰ ਕਮੈਂਟ ਕਰਨ ਪੈ ਜਾਂਦੇ ਆ, ਬਾਈ ਜੇ ਕੰਮ ਕਰਾਂਗੇ ਸਾਰਾ ਕੁਝ ਹੀ ਹੁੰਦਾ ਹੁੰਦਾ ਹੈ, ਟੋਏ ਖੱਡੇ ਵੀ ਬਣਨਗੇ, ਮੂਤਣਗੀਆਂ ਵੀ, ਮਿੰਗਣਾ ਵੀ ਕਰਨਗੀਆਂ, ਸਾਰਾ ਕੁਝ। ਮੈਂ ਇੱਥੇ ਲੇਲੇ ਪੋਚੇ ਮਾਰੀ ਚੱਲਾਂ, ਆ ਟੋਏ ਮਾੜੇ ਹੁੰਦੇ ਆ, ਫਲਾਨਾ ਹੁੰਦੇ ਆ ਮਾੜੇ ਬਾਈ, ਪਰ ਆਪਾਂ ਕੇਅਰ ਕਰਦੇ ਆ ਜੇ ਇਹੋ ਜਿਹੀ, ਆਪਾਂ ਨੂੰ ਪਤਾ ਕਿੱਥੋਂ ਕੁ ਤੱਕ ਮਾੜੇ ਰਹਿਣਗੇ, ਕਿੱਥੋਂ ਕੁ ਤੱਕ ਨਹੀਂ, ਠੀਕ ਹੈ। ਆ ਹੁਣ ਮੂੰਹ ਸਿਰ ਲਬੇੜਿਆ, ਦਾਣੇ ਨਾਲ ਹੀ ਲਬੇੜਿਆ ਇਹਨਾਂ ਨੇ, ਭੁੱਖੀਆਂ ਨਹੀਂ ਰਹਿੰਦੀਆਂ।
ਠੀਕ ਹੈ ਜੀ। ਤੇ ਸੋ ਬਾਈ, ਗਰਮੀ ਦੇ ਵਿੱਚ ਨਾਰਮਲ ਖੁਰਾਕ ਰੱਖਿਆ ਕਰੋ, ਤੁਹਾਡਾ ਖਰਚਾ ਘਟਦਾ। ਜੇ ਬੱਕਰੀ ਸੂਣ ਵਾਲੀ ਆ, ਉਹਨੂੰ ਥੋੜੀ ਬਹੁਤੀ ਪਾ ਲਿਆ ਕਰੋ ਪਾਸੇ, ਊਂ ਨਾ ਪਾਇਆ ਕਰੋ, ਊਂ ਕੋਈ ਫਾਇਦਾ ਨਹੀਂਗਾ। ਠੀਕ ਹੈ ਜੀ, ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ।